ਹਾਂਜੀ, ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪਣੇ ਬੱਚਿਆਂ ਨੂੰ ਵੀ ਸਿਖਾਓਗੇ, ਵਿਰਸੇ ਨੂੰ ਸੰਭਾਲੋਗੇ। ਤੇ ਅੱਜ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਘੋੜੇ ਹਿਣਕਦੇ ਜੀ ਦਮ ਛਣਕਦੇ, ਜੀ ਦਮ ਛਣਕਦੇ, ਵੀਰਾ ਸਹੁਰੇ ਦੇ ਦੇਸ ਨੂੰ ਚੱਲਿਆ ਏ। ਕੀਨੇ ਬੁੱਕ ਵਾਰੇ, ਕੀਨੇ ਬੋਰੀਆਂ ਜੀ, ਕੀਨੇ ਬੋਰੀਆਂ, ਕੀਨੇ ਇੱਕ ਰੁਪਈਆ ਵਾਰਿਆ ਏ। ਮਾਤਾ ਬੁੱਕ ਵਾਰੇ ਬਾਬਲ ਬੋਰੀਆਂ ਜੀ, ਬਾਬਲ ਬੋਰੀਆਂ, ਚਾਚੇ ਇੱਕ ਰੁਪਈਆ ਵਾਰਿਆ ਏ। ਰੈਣਾਂ ਡਰ ਗਈਆਂ ਜੀ, ਰਾਹੀ ਭੱਜ ਗਏ ਜੀ, ਰਾਹੀ ਭੱਜ ਗਏ, ਵੀਰਾ ਸਹੁਰੇ ਦੇ ਦੇਸ ਨੂੰ ਚੱਲਿਆ ਏ। ਰਾਜੇ ਜਨਕ ਦੀ ਇੱਕੋ ਇੱਕ ਪੁੱਤਰੀ ਜੀ, ਇੱਕੋ ਪੁੱਤਰੀ, ਉਹਦੇ ਲੱਗਣੇ ਸਹੇੜਨੇ ਨੂੰ ਚੱਲਿਆ ਏ। ਲਾਵਾਂ ਲੈ ਲਈਆਂ ਜੀ, ਕਾਰਜ ਹੋ ਗਿਆ ਜੀ, ਕਾਰਜ ਹੋ ਗਿਆ, ਵੀਰਾ ਆਪਣੇ ਦੇਸ ਨੂੰ ਚੱਲਿਆ ਏ।
ਘੋੜੇ ਹਿਣਕਦੇ ਜੀ ਦਮ ਛਣਕਦੇ, ਜੀ ਦਮ ਛਣਕਦੇ, ਵੀਰਾ ਸਹੁਰੇ ਦੇ ਦੇਸ ਨੂੰ ਚੱਲਿਆ ਏ। ਕੀਨੇ ਬੁੱਕ ਵਾਰੇ, ਕੀਨੇ ਬੋਰੀਆਂ ਜੀ, ਕੀਨੇ ਬੋਰੀਆਂ, ਕੀਨੇ ਇੱਕ ਰੁਪਈਆ ਵਾਰਿਆ ਏ। ਭੈਣਾਂ ਬੁੱਕ ਵਾਰੇ, ਵੀਰੇ ਬੋਰੀਆਂ ਜੀ, ਵੀਰੇ ਬੋਰੀਆਂ, ਜੀਜੇ ਇੱਕ ਰੁਪਈਆ ਵਾਰਿਆ ਏ। ਰੈਣਾਂ ਡਰ ਗਈਆਂ, ਰਾਹੀ ਭੱਜ ਗਏ ਜੀ, ਰਾਹੀ ਭੱਜ ਗਏ, ਵੀਰਾ ਸਹੁਰੇ ਦੇ ਦੇਸ ਨੂੰ ਚੱਲਿਆ ਏ। ਰਾਜੇ ਜਨਕ ਦੀ ਇੱਕੋ ਪੁੱਤਰੀ ਜੀ, ਇੱਕੋ ਪੁੱਤਰੀ, ਉਹਦੇ ਲੱਗਣੇ ਸਹੇੜਨੇ ਨੂੰ ਚੱਲਿਆ ਏ। ਲਾਵਾਂ ਲੈ ਲਈਆਂ, ਕਾਰਜ ਹੋ ਗਿਆ ਜੀ, ਕਾਰਜ ਹੋ ਗਿਆ, ਵੀਰਾ ਆਪਣੇ ਦੇਸ ਨੂੰ ਚੱਲਿਆ ਏ। ਘੋੜੇ ਹਿਣਕਦੇ ਜੀ ਦਮ ਛਣਕਦੇ, ਜੀ ਦਮ ਛਣਕਦੇ, ਵੀਰਾ ਸਹੁਰੇ ਦੇ ਦੇਸ ਨੂੰ ਚੱਲਿਆ ਏ।